ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਠੀਕ ਠਾਕ, ਚੜ੍ਹਦੀ ਕਲਾ 'ਚ। ਤੇ ਅੱਜ ਦੀ ਆਪਾਂ ਕਰਤੀ ਡਿਊਟੀ ਸਟਾਰਟ। ਅੱਜ ਤਰੀਕ ਕਿੰਨੀ ਹੋ ਗਈ? 26? 26 ਹੋ ਗਈ। ਅੱਜ ਤਰੀਕ ਹੋ ਗਈ ਆ 26 ਤੇ ਅੱਜ ਸਵੇਰ ਦਾ ਆਪਾਂ ਬਲੌਗ ਕਰਤਾ ਸਟਾਰਟ। ਇਹ ਆਪਾਂ ਕ੍ਰੇਨ ਖੇਰੂ ਖੇਰੂ ਕਰਕੇ ਸੁੱਟੀ ਸੀ, ਅਜੇ ਇਹਦਾ ਇੰਜਨ ਉਂਜਨ ਵੀ ਕੱਢਿਆ ਹੈਂ, ਇੰਜਨ ਉਂਜਨ ਕੱਢਿਆ ਇਹਦਾ ਤੇ ਹੁਣ ਆਪਾਂ ਇਹਦੀ ਕਰਨ ਲੱਗੇ ਆ ਤਿਆਰੀ। ਤੇ ਢਿੱਲੋਂ ਸਾਹਿਬ ਹੁਣੀ ਇੱਧਰ ਚੈਨ ਨੂੰ ਤੇ ਤਜਰਬਾ ਪਾਉਂਦੇ ਹੋਏ, ਕੀ ਪਾਉਂਦੇ ਹੋਏ? ਸਲਿੰਗਾਂ ਪਾਉਂਦੇ ਹੋਏ। ਤੇ ਇੱਧਰ ਸਾਡੇ ਸੂਬੇਦਾਰ ਸਾਹਿਬ, ਇਹ ਸਾਡੇ ਸੂਬੇਦਾਰ ਸਾਹਿਬ ਗੁੱਸੇ ਹੁੰਦੇ ਹੋਏ ਹੈਲਪਰ ਨੂੰ। ਕੀ ਗੱਲ ਹੋਈ?
ਸਿੰਮਾ ਪੁੱਛਾਂਗਾ, ਪਿੰਨਾ ਪੁੱਛਣ ਡਿਆ।
ਅੱਛਾ ਅੱਛਾ, ਗੁੱਸੇ 'ਚ ਬੜੇ ਨਾ, ਡਰ ਹੀ ਲੱਗਦਾ ਤੁਹਾਡੇ ਤੋਂ ਅੱਜ ਖਾਸ ਕਰਕੇ। ਤੇ ਮਿਲਦੇ ਆ ਆਪਾਂ ਤੁਹਾਨੂੰ ਅੱਗੇ, ਅੱਜ ਕੀ ਕੀ ਕਰਦੇ ਆ ਸਾਰਾ ਦਿਨ, ਤੁਸੀਂ ਰਹੋ ਆਪਣੇ ਨਾਲ ਜੁੜੇ। ਹਾਂਜੀ।
ਧਿਆਨ ਹੀ ਆ ਮੇਰਾ, ਧਿਆਨ ਹੀ ਆ ਸਾਰਾ।
ਕਿਹੜਾ ਭਲਾ?
ਨੰਬਰਾਂ ਦਾ।
ਹਾਂ, ਇਹੋ ਹੀ ਨੰਬਰ ਅੰਦਰ ਬਾਹਰ ਰੱਖਣੇ ਆ। ਦੇਖੀ, ਅੰਦਰ ਬਾਹਰ ਨਹੀਂ ਨੰਬਰ ਇਸ ਤਰ੍ਹਾਂ ਕਰਕੇ ਵੇਖਣਾ।
ਹਾਂ, ਓਕੇ, thank you, ਦੱਸਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Bye bye. ਦੇ ਨੰਬਰ। ਉਹ ਪਰਾਂ ਮੇਰੇ ਲੀੜੇ ਗੰਦੇ ਕਰੀ ਜਾਣਾ। ਮੈਂ ਕਹਦਾ ਤੁਹਾਡੇ ਲਾਗੇ ਆ ਗਿਆ, ਤੁਸੀਂ ਮੇਰੇ ਤੇ ਗੁੱਸਾ ਕੱਢੀ ਜਾਂਦੇ। ਓ ਮਾ, ਵੈਰੀ ਨਾਈਸ। ਤੁਹਾਡਾ ਸਵਾਗਤ ਹੈ। ਤੁਹਾਡਾ ਹੈਂ?
ਬਰਾਤ ਵਿੱਚ।
ਆਹੋ, ਚੜੀ ਗੱਜ ਵੱਜ ਕੇ।
ਭਰਾ ਤੂੰ
ਸਟੈਪ ਇੱਧਰ।
ਤੂੰ ਵੀ ਐਵੇਂ ਸਟੈਂਡ ਅੱਗੋਂ ਮਾਰ।
ਅੱਗੋਂ ਅੱਗੋਂ।
ਆਹ ਸਟਾਈਲ ਮਾਰਾ।
ਕਹਿੰਦੇ ਆ ਗਿਆ।
ਬਹਿ ਕੇ ਐਂ ਲੱਤ ਘੁਮਾਏ।
ਇਧਰੇ ਮੁੜਕਾ ਉਹਨੂੰ ਭੈਣ ਦੀ ਆ ਗਿਆ। ਇੱਥੋਂ ਪਤਾ ਲੱਗਦਾ ਖੁਰਾਕਾਂ ਖਾਧੀਆਂ ਵੇ ਮੁੜਕਾ।
ਸਾਰਾ ਜ਼ੋਰ ਮਮਾ ਦੀ ਉਹਦਾ ਲਵਾਈ ਜਾਂਦੇ ਨੇ ਚੌੜ।
ਇਹਨੇ ਮਿਰਚਾਂ ਖਾਧੀਆਂ।
ਆਪਾਂ ਸਾਰੇ ਰੱਖੇ ਆ ਕੰਮ ਕਰਨ ਤੇ, ਤੇ ਆਪਾਂ ਵਿਹਲੇ ਬੈਠੇ ਆ। ਕਿਉਂ ਵੀ ਤੇਰਾ ਕੋਈ ਕੰਮ ਹੈਗਾ? ਚੱਲ ਠੀਕ ਹੈ, ਬੈਠਾ ਰਹਿ।
ਮੇਰਾ ਕੰਮ ਹੈ।
ਕਰ ਦੋ, ਕਰ ਦੋ, ਤਗੜੇ ਰਹੋ, ਕੰਮ ਕਰੋ।
ਇੱਕ ਸਾਈਡ ਦੀ ਚੈਨ ਗੰਢੀ ਚੱਲੀ ਆ, ਦੂਜੇ ਸਾਈਡ ਦੀ ਗੰਢਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ ਅੱਗੇ। ਮਿਲੇ ਲਓ ਆਪਣੇ ਨਾਲ ਜੁੜੇ ਰਹੋ। ਗੱਲਬਾਤ ਦੱਸ ਕੋਈ।
ਗੱਲਬਾਤ ਕੀ ਦੱਸਣੀ ਹੈ?
ਤੈਨੂੰ ਮੈਂ ਆਪਦੇ ਪਿੰਡ ਦੇ ਬੰਦਿਆਂ ਦੀ ਗੱਲ ਦੱਸਾਂ।
ਦੱਸ।
ਹੁਣ ਮੈਂ ਪਿੰਡ ਨਹੀਂ ਗਿਆ?
ਆਹੋ।
ਤੇ ਮੈਂ ਪਾਸਪੋਰਟ ਰਿਨਿਊ ਕਰਾਉਣਾ ਸੀ।
ਹਾਂ ਹਾਂ।
ਤੇ ਏਡੇ ਭੈਣ ਚੋਦ ਲੋਕ ਆ ਨਾ, ਏਡੇ ਕੁੱਤੇ ਆ, ਕਿਸੇ ਨੇ ਨਾ ਮੇਰਾ ਪਾਸਪੋਰਟ ਉੱਥੇ ਪਿੰਡ ਰਕਵਾਤਾ।
ਰਕਵਾਤਾ ਸਾਲੇ। ਬਹੁਤ ਡੈਣੇ ਹੁੰਦੇ ਭਾਵਾ ਲੋਕ, ਮੈਂ ਦੇਖਿਆ।
ਅਜੇ ਤੇ ਇਹਨਾਂ ਦੇ ਪਾਸਪੋਰਟ ਦੀ ਭਾਨੀ ਮਾਰੀ ਜਾਂਦੇ। ਜਦੋਂ ਵਿਆਹ, ਹੈਂ? ਜਦੋਂ ਵਿਆਹ ਗਿਆ ਦੱਸਦਾ ਨਹੀਂ ਹੋਏ। ਜਦੋਂ ਵਿਆਹ ਹੋਊ ਉਦੋਂ ਕਿੰਨੀਆਂ ਭਾਨੀਆਂ ਮਾਰਨਗੇ।
ਬਹੁਤ ਮਾਰਨਗੇ। ਉਹ ਜਦੋਂ ਬਾਹਰ ਜਾਵਾਂਗੇ ਤੇ ਫਿਰ ਅੱਗ ਹੀ ਲੱਗ ਜਾਣੀ। ਸੁਣਾਣਾ ਨਹੀਂ ਨਾ, ਪਰਦੇ 'ਚ ਵੀਡੀਓ ਬਣਾਉਣ ਡਿਆ ਵਾ, ਪਰਦੇ ਕੀ ਦੱਸਣਾ, ਸਾਰਿਆਂ ਨੇ ਦੇਖ ਲੈਣਾ।
ਨਹੀਂ, ਬਾਹਰ ਹਲੇ ਨਹੀਂ ਜਾਣਾ ਆਪਾਂ।
ਉਹ ਮੇਰੇ ਵੀ ਬਹੁਤ ਲੱਗਦੇ ਆ, ਮੇਰੇ ਵੀ ਹੈਗੇ ਥੋੜੇ ਬੰਦੇ ਬਹੁਤ ਲੱਗਦੇ ਆ, ਤੇ ਪਤਾ ਜਾਣਾ ਬਾਹਰ ਨੂੰ। ਪਹਿਲਾਂ ਉਹ ਰੜਕਣ ਲੈਣ ਡੇ ਆ ਕਿ ਸ਼ੰਮੀ ਨੂੰ ਜਾਣ ਹੀ ਨਹੀਂ ਦੇਣਾ, ਇੱਥੇ ਮਰੇ ਸਾਲਾ ਜਿੱਦਾਂ ਵੀ ਹੈਗਾ।
ਚੱਲ ਕੋਈ ਨਹੀਂ, ਮਿਲਦੇ ਆ, ਤਦ ਤੱਕ ਲਈ ਬਣੇ ਰਹੋ ਆਪਣੇ ਨਾਲ।
ਮੈਨੂੰ ਰਾਤ ਸੁਪਨਾ ਆਇਆ ਕੱਲਾ ਮੈਨੂੰ ਨਾ ਇਹ ਬੰਦਾ ਨਾ।
ਵੀ ਮਿੱਤਰੋ, ਲੰਚ ਟਾਈਮ ਹੋ ਗਿਆ, ਬੰਦੇ ਸਾਰੇ ਮੂੰਹ ਹੱਥ ਧੋਂਦੇ ਨੇ, ਹੁਣ ਲੱਗੇ ਰੋਟੀ ਖਾਣ। ਦੇ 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 ਕਿੱਦਾਂ ਪਾਣੀ ਰੋੜ੍ਹਨ ਦਾ। ਉਹ ਲੈ ਆਓ ਲੰਗਰ, ਖਾ ਲਈਏ ਦੋ ਚਾਰ ਬੁਰਕੀਆਂ, ਫੇਰ ਲੱਗਣਾ ਕੰਮ। ਜਲਦੀ ਲੈ ਗਿਆ ਥਾਲੀ, ਸ਼ੂਰਾ ਕਰਕੇ ਖਾਣੇ। क्या दाल बनाया? रात को सब्जी मिल गया था ना?
हाँ, शाम को सब्जी बनेगा।
ਲੋ ਵੀ ਮਿੱਤਰੋ, ਆਪਾਂ ਆਪਣਾ ਸਮਾਨ ਲੈ ਆਏ ਸੀ, ਹੋ ਗਿਆ ਵਾ ਰੈਡੀ। ਆਪਾਂ ਲੈ ਕੇ ਤੇ ਹੁਣ ਚੱਲੇ ਆ। ਤੇ ਇੱਧਰ ਆ ਗਈ ਗੰਨੇ ਵਾਲੀ ਰੇਹੜੀ, ਇਹਦਾ ਵਿਚਾਰੇ ਦਾ ਥੋੜਾ ਟੁੱਟ ਗਿਆ। क्या इसको वेल्डिंग कराएगा अभी? कैसे टूट गया?
वाटर पिन रहता है, वो टूट गया है।
अच्छा।
ये पिन रहता है ना, वो पिन।
कुछ ज़्यादा दे दिया था उसके अंदर?
हाँ, हाँ, हाँ।
इसी वजह।
नहीं, इसका ये पिन वाला जगह है ना, ज़्यादा फैल गया, पिन निकल जाता है।
ठीक है, ठीक। चलो भैया, वेल्डिंग कराओ अच्छे से। यही कमाई है अपनी।
हाँ, क्या करें?
ਲੋ ਵੀ ਮਿੱਤਰੋ, ਇਹ ਆਪਣਾ ਪੰਖਾ, ਇੱਕ ਇਹ ਵਾਲਾ ਕੰਮ ਕਰਾਇਆ ਉਹ, ਇੱਕ ਉਹ ਵਾਲਾ। ਛੇ ਕੁ ਬਰਾਬਰ ਹੈ ਸ਼ਾਇਦ। ਬਿਲਡਿੰਗ ਇੱਧਰ ਰਹਿਣ ਵਾਸਤੇ ਇੱਦਾਂ ਦੀਆਂ ਦੁਕਾਨਾਂ ਕੁਛ ਇੱਧਰ ਮਾਰਕੀਟ, ਗੱਡੀ ਟਰੱਕ ਬਹੁਤ ਚੱਲਦੇ ਨੇ।
ਇਹ ਪ੍ਰੈਸ਼ਰ ਮਸ਼ੀਨ, ਕੋਈ ਚੀਜ਼ ਅੜੀ ਫਸੀ ਕੱਢ ਦਿੰਦੇ। ਵੀ ਮਿੱਤਰੋ, ਬੰਦੇ ਸਾਡੇ ਉਧਰ ਟੱਕਰੇ ਆ ਚੈਨ ਨੂੰ, ਤੇ ਅਸੀਂ ਹੁਣ ਕਰਨਾ ਕੀ? ਸਬਸਕ੍ਰਾਈਬ ਲੋਡ ਕਰਨਾ। ਸਕ੍ਰੈਪ ਕੀ ਲੋਡ ਕਰਨਾ? ਸਕ੍ਰੈਪ ਆ, ਸਕ੍ਰੈਪ ਕਰਨਾ ਲੋਡ ਗੱਡੀ 'ਚ। ਆਹ ਦੇਖੋ ਪਿਆ ਪੰਖਾ, ਹੋਰ ਬਾਕੀ ਸਮਾਨ ਵੀ ਲੋਡ ਕਰਨਾ ਹੈ। ਤੇ ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ ਬਲੌਗ ਨੂੰ, ਤੇ ਵੱਧ ਤੋਂ ਵੱਧ ਆਪਣੇ ਬਲੌਗ ਦੇਖਿਆ ਕਰੋ। ਹੈਂ?
AMER American 92 99 number 1।
11। ਵੀ ਮਿੱਤਰੋ, ਅੱਜ ਅਸੀਂ ਕਰੇਨਾਂ ਦਾ ਜਿੰਨਾ ਵੀ ਕਚਰਾ ਪਿਆ, ਜਿੰਨਾ ਟੁੱਟਾ ਭੱਜਾ ਸਮਾਨ ਆ, ਉਹ ਸਾਰਾ ਢਿੱਲੋਂ ਨੂੰ ਦੇ ਦਿੱਤਾ ਏ। ਢਿੱਲੋਂ ਜੋ ਮਰਜ਼ੀ ਕਰੇ। ਆਏ।
ਓਏ, SLI ਐਦਾਂ ਕਰਕੇ ਲਿਖਦੇ ਪਏ ਹੋਏ।
SLI ਠੀਕ ਕਰਨਾ। ਸਮੀ ਕੁੱਤਾ। ਇਹ SLI ਵਾਲੇ ਆਏ ਨੇ ਤੇ ਕਿੱਦਾਂ ਲਿਖਣ ਡਏ ਨੇ, ਉਹ ਦੇਖੋ ਤੁਸੀਂ।
ਟੱਟੀ ਨੇ ਚੱਲੀ।
ਸਮੀ ਕੁੱਤਾ ਮੁਰਦਾਬਾਦ। ਸਮੀ, ਕੀ ਹਾਲ ਚਾਲ?
ਸਮੀ, ਅਸਲਾਮ ਵਾਲੇਕੁਮ ਕਹੋ, ਅਸਲਾਮ ਵਾਲੇਕੁਮ।
ਸਲਾਮ ਅਲੈਕੁਮ ਬਾਬਾ। ਚੈਨ ਦੇ ਸਾਹਮਣੇ ਲਗਾ ਦੋ। ਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਲੋਡ ਕਰਕੇ ਗੱਡੀ। ਆ ਜਾਓ ਵੀ। ਇਹ ਸਾਡੇ ਸਾਰੇ ਬੰਦੇ ਇਹ ਸਕ੍ਰੈਪ ਲੋਡ ਕਰਕੇ ਲਿਆਏ ਤੇ ਸਾਡੇ ਫੋਰਮੈਨ ਸਾਹਿਬ ਕਾਪੀ ਫੜੀ ਆ।
ਇੰਨਾ ਸਾਰਾ ਸਮਾਨ ਲੋਡ ਕਰਤਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਗਿਆ ਡਰੰਬਰ।
ਓਏ, ਇੱਕ ਵਾਰੀ ਹੋਰ ਜੈ
ਇਹ ਹੋ ਗਈ, ਹਾਂ। SLI ਯਾਰ, SLI drum.
ਇਹਦੇ ਕਿਹੜਾ ਤਾਂਬਾ ਨਿਕਲਦਾ, ਜੇ ਨਿਕਲਦਾ ਤਾਂ ਮੈਂ
ਜਾਣ ਦੋ, ਜਾਣ ਦੋ।
ਛੱਡ ਦੇ ਕਰ।
ਛੱਡ ਜੈਕਾਰਾ।
ਕੋਈ
ਓ ਯਾਰ, ਲਿਖਿਆ ਨਹੀਂ ਜਾਂਦਾ। ਜੱਫਾ, ਜੱਫਾ ਪਾ ਮਾੜਾ ਜਿਹਾ ਇੱਕ ਵਾਰ। ਜੱਫਾ ਪਾ ਮਾੜਾ ਜਿਹਾ ਇੱਕ ਵਾਰ। ਓ ਤੇਰੀ ਕੁੱਤਿਆ, ਹੋਰ ਮੈਚ ਕਰਨ ਲੱਗ ਪਿਆ।
ਸਰ, ਠੀਕ ਠਾਕ ਹੋ? ਸੋ ਹਾਈ ਸੂਬੇਦਾਰ ਨੇ।
ਉੱਚੀਆਂ ਗੱਲਾਂ ਤੇਰੇ ਯਾਰ ਦੀਆਂ। ਓਏ ਓਏ, ਏਦਾਂ ਉੱਚੀਆਂ ਗੱਲਾਂ ਤੇਰੇ ਯਾਰ ਦੀਆਂ।
ਯਾਰ ਦੀਆਂ। ਤਾਂ ਬੰਦੇ ਚੁੱਕ ਚੁੱਕ ਲਿਆਉਂਦਾ ਸੂਬੇਦਾਰ। ਸੁੱਟ ਦੇ ਪਿਛਾਂਹ ਨੂੰ। ਤਾਂਬਾ, ਤਾਂਬਾ। ਹੈਂ? ਸਮਾਨ ਰਾਤਾ ਥਾ। ਪਰਾਂ ਨੂੰ ਘੁੰਮੋ, ਪਰਾਂ ਨੂੰ। ਪਿਛਾਂਹ, ਪਿਛਾਂਹ।
ਮਿੱਤਰੋ, ਆਪਾਂ ਆਏ ਆ ਇੱਧਰਲੀਆਂ ਕਰੇਨਾਂ ਦੇ ਤੇ ਮੀਂਹ ਵੀ ਸ਼ੁਰੂ ਹੋ ਗਿਆ। ਇਹ ਪਹਾੜੀ ਇਲਾਕਾ ਹੈ ਸਾਰਾ। ਤੇ ਐ ਬੰਨੇ ਉਹ ਗਾਡਰ ਆਪਾਂ ਤਿੰਨ ਜਿਹੜੇ ਸ਼ਿਫਟ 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 ਕਰਨੇ ਆ ਤੇ ਕਰਦੇ ਆ, ਲੈ ਕੇ ਚੱਲਦੇ ਆ ਕ੍ਰੇਨ ਤੇ ਸ਼ਿਫਟ ਕਰਦੇ ਆ ਜਿੰਨੇ ਆ। ਤੇ ਮਿਲਦੇ ਆ ਤੁਹਾਨੂੰ ਸ਼ਿਫਟ ਕਰਕੇ ਇੱਕ ਦੋ ਗਾਡਰ। ਮਿੱਤਰੋ, ਇੱਕ ਗਾਡਰ ਪਹਿਲਾਂ ਆਪਾਂ ਕਰਤਾ ਸ਼ਿਫਟ ਤੇ ਦੂਜਾ ਗਾਡਰ ਲੈ ਕੇ ਆ ਗਏ ਆਪਾਂ। ਤੇ ਹਨੇਰਾ ਵੀ ਫੁੱਲ ਹੋ ਗਿਆ, ਲਾਈਟਾਂ ਜਗਾ ਲਈਆਂ। ਬੰਦੇ ਆਪਣੇ ਗਾਵੜ ਵਾਲੇ ਵੀ ਖਲੋਤੇ ਨੇ ਤੇ ਦੇਖਦੇ ਆ ਆਪਾਂ, ਇੱਕ ਗਾਡਰ ਰਹਿ ਗਿਆ ਉਧਰ, ਉਹ ਵੀ ਕਰਦੇ ਆ ਆਪਾਂ। ਬਾਕੀ ਜੁੜੇ ਰਹੋ ਤੁਸੀਂ ਆਪਣੇ ਨਾਲ ਦੇ, ਅੱਗੇ ਆਪਾਂ ਦਿਖਾਉਣੇ, ਕਿਉਂਕਿ ਕ੍ਰੇਨ ਦੀ ਆਵਾਜ਼ 'ਚ ਸੁਣਦਾ ਕੁਝ ਨਹੀਂ, ਕ੍ਰੇਨ ਚਲਾਉਂਦਿਆਂ ਮੈਂ ਨਾਲ ਨਾਲ ਵਲੋਗ ਬਣਦਾ ਨਹੀਂ ਆ। ਤੇ ਕੋਈ ਨਹੀਂ, ਜੁੜੇ ਰਹੋ, ਆਪਾਂ ਮਿਲਦੇ ਆ ਅੱਗੇ। ਮਿੱਤਰੋ, ਹਨੇਰਾ ਹੋ ਗਿਆ ਪੂਰਾ ਤੇ ਆਪਾਂ ਕਰਤੇ ਆ ਤਿੰਨ ਗਾਡਰ ਸ਼ਿਫਟ। ਰਾਤ ਵਾਲਿਆਂ ਨੇ ਸ਼ਿਫਟ 3 ਘੰਟਿਆਂ, 3-4 ਘੰਟਿਆਂ 'ਚ ਤਿੰਨ ਗਾਡਰ ਕੀਤੇ। ਚਲੋ ਮੰਨ ਲਓ 11-12 ਵਜੇ ਤੱਕ ਰਾਹ ਬਣਾਉਂਦਾ ਹੈ, 1 ਤੋਂ 2:30 ਵਜੇ ਫ੍ਰੀ ਹੋ ਗਏ ਤੇ 7 ਵਜੇ ਤੱਕ ਤਿੰਨ ਗਾਡਰ ਕੀਤੇ। ਤੇ ਇੱਥੇ ਇੱਥੇ ਗਾਡਰ ਕਰਨੇ ਸੀ, ਦਿਨੇ ਆ ਕਰਕੇ ਵੀ ਨਹੀਂ ਗਏ ਆਪਣੀ ਡਿਊਟੀ 'ਚ ਤੇ ਆਪਾਂ ਆਣ ਕੇ ਹੁਣ ਕਰਤੇ ਆ। ਚਲ ਕੋਈ ਨਹੀਂ, ਡਰ ਕੇ ਆਗੇ ਜੀਤ ਹੈ, ਚੜ੍ਹਦੀ ਕਲਾ। ਤੇ ਬਾਕੀ ਆਪਾਂ ਇਹ ਹੁਣ ਸ਼ਿਫਟ ਕਰਕੇ ਆਪਾਂ ਚੱਲਦੇ ਆਂ ਰੂਮ 'ਚ। ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਆਂ ਖਤਮ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਕੁਝ ਕਹਿਣਾ ਚਾਹਣਾ?
ਇਹਨਾਂ ਫੋਟੋ ਖਿੱਚ ਲਈ ਉੱਤੇ ਖਲੋਤੇ ਦੀ ਯਾਦ ਨਹੀਂ, ਜਦੋਂ ਗਾਡਰ ਲੈ ਕੇ ਜਾਂਦੇ।
ਕਿੰਨੇ ਖਿੱਚੀ?
ਸਰਦਾਰ ਜੀ।
ਅੱਛਾ।